ਮਾਤਾ ਜੀ, ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਲక్ష్ਮੀ ਮੋਦੀ ਹੈ ਜੀ।
ਮਾਤਾ ਜੀ, ਇੱਕ ਨਾ ਵੀਡੀਓ ਅਸੀਂ ਦੇਖੀ ਹੈ ਵੀ ਚਾਰ ਪੰਜ ਗੁੰਡੇ ਅਨਸਰ ਜਿਹੜੇ ਚਾਰ ਪੰਜ ਗੁੰਡੇ ਅਨਸਰ ਤੁਹਾਡੇ ਮਹੱਲੇ 'ਚ ਆਏ ਸੀਗੇ, ਉਹਨਾਂ ਕੋਲ ਤਲਵਾਰਾਂ ਸੀਗੀਆਂ, ਤੁਸੀਂ ਦੇਖਿਆ ਉਹਨਾਂ ਨੂੰ?
ਮੈਂ ਜੀ ਇੱਧਰ ਮਹੱਲੇ ਵਿੱਚ ਮੈਂ ਜੀ ਦੇਖਿਆ, ਉਹਨਾਂ ਕੋਲ ਤਲਵਾਰਾਂ ਸੀ, ਇੱਕ ਵੱਡੀ ਤਲਵਾਰ ਸੀ, ਬਾਕੀ ਛੋਟੀਆਂ ਸੀ ਤਿੰਨ ਉਹਨਾਂ ਕੋਲ।
ਕਿੰਨੇ ਕੁ ਜਾਣੇ ਸੀ ਉਹ?
ਚਾਰ ਜਾਣੇ ਸੀ ਜੀ।
ਚਾਰ ਜਾਣੇ?
ਹਾਂਜੀ, ਉਹਨਾਂ ਨੇ ਮੈਨੂੰ ਰੋਕਿਆ ਵੀ ਟਾਈਮ ਕਿੰਨਾ ਹੋ ਗਿਆ।
ਠੀਕ ਹੈ ਜੀ। ਉਹ ਤੁਰ ਕੇ ਸੀ?
ਤੁਰ ਕੇ ਆਏ ਨੇ ਜੀ।
ਇਹ ਕਿਹੜੇ ਮਹੱਲੇ 'ਚ ਖੜੇ ਆ, ਗਲੀ ਕਿਹੜੀ ਹੈ ਇਹ?
ਅਸੀਂ ਕਰਿਆਨਾ ਭਵਨ ਜੀ।
ਕਰਿਆਨਾ ਭਵਨ ਵਾਲੀ ਗਲੀ 'ਚ।
ਹਾਂ, ਸੰਦੀਪ ਸ਼ਰਮਾ ਦੇ ਸਾਹਮਣੇ, ਆਮ ਪਾਰਟੀ ਦੇ ਪ੍ਰਧਾਨ।
ਅੱਛਾ ਜੀ, ਤੇ ਕੀ ਕਹਿੰਦੇ ਉਹ ਮੁੰਡੇ ਤੁਹਾਨੂੰ?
ਉਹ ਕਹਿੰਦੇ ਜੀ ਟਾਈਮ ਕਿੰਨਾ ਹੋ ਗਿਆ।
ਹਾਂਜੀ।
ਮੈਂ ਕਿਹਾ ਜੀ 1:40 ਹੋ ਗਈ।
ਠੀਕ ਹੈ ਜੀ।
ਕਹਿੰਦਾ ਜੀ ਫੋਨ ਫੜਾ ਦਿਓ, ਮੈਂ ਫੋਨ ਫੜਾਤਾ ਉਹਨਾਂ ਨੂੰ।
ਅੱਛਾ, ਉਹਨਾਂ ਨੇ ਤੁਹਾਡਾ ਫੋਨ ਵੀ ਮੰਗਿਆ?
ਫੋਨ ਮੰਗਿਆ ਜੀ, ਮੈਂ ਦੇਤਾ। ਉਹਨਾਂ ਨੇ ਦੇਖ ਕੇ ਫੋਨ ਨੰਬਰ ਆਪਦਾ, ਉਹ ਟਾਈਮ ਦੇਖ ਕੇ ਮੈਨੂੰ ਫੜਾਤਾ।
ਹੂੰ।
ਅੱਧੂ ਬਾਅਦ 'ਚ ਜੀ ਫਿਰ ਉਰੇ ਚਾਰ ਤਲਵਾਰਾਂ ਮਾਰ ਗਏ ਸ਼ਰਮੇ ਕੇ, ਇੱਧਰ ਦੋ, ਦੋ ਇੱਧਰ ਮਾਰ ਗਏ ਜੀ।
ਠੀਕ ਹੈ ਜੀ। ਕਿਹੜੇ ਸ਼ਰਮੇ ਦੇ, ਕੀ ਨਾਮ ਹੈ?
ਸੰਦੀਪ ਸ਼ਰਮਾ ਜੀ।
ਅੱਛਾ, ਸੰਦੀਪ ਸ਼ਰਮਾ ਦੇ ਘਰੇ ਮਾਰ ਕੇ ਗਏ ਨੇ ਗੇਟਾਂ ਦੇ?
ਹਾਂਜੀ, ਉਰੇ ਜੀ ਆਹ ਇੱਧਰ ਗੇਟ ਤੇ ਉਹਦੇ ਭਾਈ।
ਦਿਖਾਓਗੇ ਕਿਹੜੇ ਗੇਟਾਂ ਤੇ ਮਾਰੀ ਹੈ ਜੀ?
ਹਾਂਜੀ, ਇੱਕ ਤਾਂ ਜੀ ਦੋ ਉਰੇ ਮਾਰੀਆਂ ਨੇ ਜੀ ਉਹਨਾਂ ਨੇ।
ਅੱਛਾ ਮਾਤਾ ਜੀ।
ਹਾਂਜੀ।
ਅੱਛਾ ਜੀ।
ਹਾਂ, ਦੋ ਜੀ ਫਿਰ ਬੱਸ ਖੜ ਗਈ ਤੇ ਦੇਖਿਆ, ਦੋ ਉਰੇ ਮਾਰ ਗਏ ਜੀ ਜਾਂਦੇ ਜਾਂਦੇ। ਹਾਂਜੀ, ਉਰੇ ਮਾਰ ਕੇ ਗਏ ਨੇ ਜਾਂਦੇ ਜਾਂਦੇ।
ਅੱਛਾ, ਦੋ ਤਲਵਾਰਾਂ ਉਰੇ ਮਾਰੀਆਂ ਜੀ।
ਹਾਂਜੀ, ਅੱਧੂ ਬਾਅਦ 'ਚ ਜੀ ਸਾਡੇ ਪਲਾਟ 'ਚ ਕਰਕੇ ਗਏ ਨੇ ਝਾੜੀ ਦੇ ਸਾਹਮਣੇ।
ਹਾਂ।
ਫਿਰ ਅੱਗੇ ਬਜਰੀ ਆਉਂਦੀ, ਉੱਥੇ ਮਾਰ ਕੇ ਗਏ ਨੇ ਜੀ। ਉੱਥੋਂ ਚੱਕਿਆ ਕੁਛ ਬੱਟਾ ਜਿਹਾ ਇਹਨਾਂ ਨੇ, ਚੱਕ ਕੇ ਜੀ ਬਸ ਫਿਰ ਉਹ ਖੁੰਝੇ ਖੜ ਗਏ, ਮੈਂ ਉੱਧਰ ਖੜ ਗਈ ਜੀ ਖੁੰਝੇ ਜਾ ਕੇ।
ਹਾਂਜੀ। ਅੱਛਾ, ਤੁਸੀਂ ਦੇਖਣ ਵਾਸਤੇ ਖੜ ਗਏ ਉਰੇ?
ਮੈਂ ਦੇਖਣ ਵਾਸਤੇ ਖੜ ਗਈ ਜੀ।
ਠੀਕ ਹੈ ਜੀ।
ਹਾਂ, ਅੱਧੂ ਬਾਅਦ 'ਚ ਜੀ ਮੈਂ 5 ਮਿੰਟ ਖੜੀ ਰਹੀ ਹਾਂ ਵੀ ਦੇਖਾਂ, ਉਹ ਮੈਨੂੰ ਐਵੇਂ ਝੁੱਕ ਕੇ ਦੇਖਦੇ ਸੀ ਜੀ।
ਅੱਛਾ।
ਹਾਂ, ਦੇਖਿਆ ਉਹਨਾਂ ਨੇ, ਫਿਰ ਮੈਂ ਅੰਦਰ ਨੂੰ ਹੋ ਗਈ, ਮੈਂ ਅੰਦਰੋਂ ਮੁੰਡਾ ਭੇਜਿਆ, ਮੈਂ ਕਿਹਾ ਜਾ ਕੇ ਦੇਖੀ ਕਾਲੇ ਚਾਰ ਮੁੰਡੇ ਨੇ।
ਹਾਂ। ਹੂੰ। ਹੂੰ।
ਕਹਿੰਦਾ ਆਂਟੀ ਬਾਗੇ ਉਹ ਹੈ ਨਹੀਂ ਹੁਣ ਕੋਈ।
ਸਾਰਿਆਂ ਦੇ ਹੱਥਾਂ 'ਚ ਤਲਵਾਰਾਂ ਸੀਗੀਆਂ?
ਇੱਕ ਕੋਲ ਵੱਡੀ ਸੀ ਜੀ, ਬਾਕੀ ਛੋਟੀ ਚਾਕੂ ਸੀ ਉਹਨਾਂ ਕੋਲ। ਹਾਂ, ਬਾਕੀ ਉਹਨਾਂ ਨੇ ਜੀ ਬਸ ਉਹਨਾਂ ਨੇ ਜੇਬ 'ਚ ਹੀ ਪਾ ਲਿਆ ਸੀ।
ਬਾਕੀ ਚਾਕੂ ਸੀ ਸਾਰਿਆਂ ਕੋਲ। ਇਹ ਤਾਂ ਫਿਰ ਬਹੁਤ ਗਲਤ ਹੈ, ਦਿਨ ਦਿਹਾੜੇ ਉਹ ਤਾਂ ਕਿਸੇ
ਹਾਂ, ਦਿਨ ਦਿਹਾੜੇ ਜੀ 1:40 ਦਾ ਟਾਈਮ ਜੀ, 1:42 ਸਮਝ ਲਓ, 1:40 ਸਮਝ ਲਓ ਜੀ ਬਸ।
ਉਹ ਤਾਂ ਤੁਹਾਡੇ ਵੀ ਮਾਰ ਸਕਦੇ ਨੇ ਜਾਂ ਕੋਈ।
ਮਾਰ ਸਕਦੇ ਸੀ ਜੀ, ਕੁਛ ਵੀ ਕਰ ਸਕਦੇ ਸੀ, ਕਿ ਗੇਟ ਸਾਰੇ ਮਹੱਲੇ 'ਚ ਬੰਦ ਸੀ ਜੀ, ਮੈਂ ਇਕੱਲੀ ਉੱਧਰ ਜਾ ਰਹੀ ਸੀ ਬਸ।
ਹੂੰ। ਹੂੰ। ਹਾਂ, ਤੁਹਾਨੂੰ ਮਾਰ ਕੇ ਤੁਹਾਨੂੰ ਲੁੱਟ ਵੀ ਸਕਦੇ ਸੀਗੇ।
ਲੁੱਟ ਵੀ ਸਕਦੇ ਸੀ ਜੀ, ਕੁਛ ਵੀ ਕਰ ਸਕਦੇ ਸੀ।
ਹਾਂ, ਤੇ ਬੱਚੇ ਵੀ ਜਿਵੇਂ ਖੇਡਦੇ ਹੁੰਦੇ ਨੇ ਗਲੀਆਂ 'ਚ।
ਹਾਂਜੀ, ਹੈ ਕਹਿ ਇਹਦਾ ਸ਼ੁਕਰ ਕਰ ਮਾਲਕ ਦਾ ਵੀ ਕੋਈ ਬੱਚਾ ਮਹੱਲੇ 'ਚ ਕੋਈ ਨਹੀਂ ਹੈਗਾ ਸੀ ਉਹ ਟਾਈਮ 'ਚ, ਸਭ ਅੰਦਰ ਸੀ ਘਰ 'ਚ।
ਜੀ ਮਾਤਾ ਜੀ, ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ, ਆਹੇ ਜੀ ਸਾਡੇ ਕੋਲ ਕਿਰਪਾ ਕਰਕੇ ਦੇਖਭਾਲ ਕੀਤੀ ਜਾਵੇ ਜੀ ਉਰੇ।
ਹਾਂਜੀ।
ਸਾਨੂੰ ਡਰ ਆ, ਕੱਲ੍ਹ ਨੂੰ ਬੱਚਿਆਂ ਨੂੰ ਵੀ ਡਰ ਆ, ਕੋਈ ਚੱਕ ਕੇ ਲੈ ਜੂਗਾ ਜੀ।
ਹੂੰ।
ਸਾਨੂੰ ਖਤਰਾ ਬਹੁਤ ਚੀਜ਼ ਤੋਂ ਇਹਨਾਂ ਤੋਂ ਜੀ।
ਠੀਕ ਹੈ ਮਾਤਾ ਜੀ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਨੀਰਜ ਕੁਮਾਰ ਸ਼ਰਮਾ ਜੀ।
ਨੀਰਜ ਜੀ, ਅੱਜ ਕੀ ਹੋਇਆ ਤੁਹਾਡੇ ਮੁਹੱਲੇ ਦੇ ਵਿੱਚ? ਸਾਰਾ ਮੁਹੱਲਾ ਪਰੇਸ਼ਾਨ ਖੜਿਆ।
ਅੱਜ ਹੀ ਪਤਾ ਲੱਗਿਆ ਜੀ ਦੁਪਹਿਰੇ ਜਦੋਂ ਆਏ ਅਸੀਂ, ਕਹਿੰਦੇ ਇੱਥੇ ਕੋਈ ਗੁੰਡੇ ਅਨਸਰ ਆਏ ਸੀਗੇ।
ਜੀ।
ਆ ਸਾਡੇ ਨਾਲ ਹੀ ਸ਼ਹਿਰੀ ਪ੍ਰਧਾਨ ਸੰਦੀਪ ਸ਼ਰਮਾ ਨੇ ਆਮ ਆਦਮੀ ਪਾਰਟੀ ਦੇ, ਨਾਲ ਵਾਲੇ ਘਰ ਹੈ ਸਾਡਾ।
ਹੂੰ। ਜੀ।
ਇੱਥੇ ਅੱਜ ਤਲਵਾਰਾਂ ਨਾਲ ਕੋਈ ਹਮਲੇ ਕਰਕੇ ਗਏ ਨੇ ਗੇਟ ਤੇ।
ਕਿਹਨਾਂ ਦੇ? ਇਹਨਾਂ ਦੇ ਸੰਦੀਪ ਜੀ ਦੇ ਘਰੇ?
ਸੰਦੀਪ ਜੀ ਦੇ ਘਰੇ ਜੀ, ਸੰਦੀਪ ਸ਼ਰਮੇ ਦੇ ਘਰੇ ਜੀ,
ਹਾਂਜੀ ਹਾਂਜੀ, ਸੰਦੀਪ ਦੇ ਸ਼ਰਮੇ ਦੇ ਆ।
ਅੱਛਾ ਜੀ।
ਦੁਪਹਿਰ ਨੂੰ 1:30 1:45 ਵਜੇ ਜੀ।
ਜੀ।
ਤੇ ਇਹ ਤਾਂ ਬਿਲਕੁਲ ਇੱਥੇ ਦੇਖੋ ਬੱਚੇ ਵੀ ਖੇਡਦੇ ਰਹਿੰਦੇ ਨੇ ਜੀ, ਸਕੂਲ ਵਾਲੇ ਬੱਚੇ ਵੀ ਆਉਂਦੇ ਨੇ, ਉਸ ਟਾਈਮ ਕੁਝ ਵੀ ਹੋ ਸਕਦਾ।
ਹਾਂਜੀ। ਹੂੰ।
ਇਹ ਬਹੁਤ ਗਲਤ ਗੱਲ ਹੈ ਜੀ। ਵੈਸੇ ਤਾਂ ਇਹ ਪ੍ਰਸ਼ਾਸਨ ਨੂੰ ਚਾਹੀਦਾ ਅਸੀਂ ਇਹਨੂੰ ਜਲਦੀ ਤੋਂ ਜਲਦੀ ਇਹਨਾਂ ਨੂੰ ਅਨਸਰਾਂ ਨੂੰ, ਸ਼ਰਾਰਤੀ ਅਨਸਰਾਂ ਨੂੰ ਫੜ ਕੇ ਉਹਨਾਂ ਨੂੰ ਸਜ਼ਾ ਦਿਲਾਈ ਜਾਵੇ।
ਹੂੰ। ਹੂੰ। ਜੀ।
ਸੰਦੀਪ ਜੀ, ਵੀਡੀਓ ਇੱਕ ਵਾਇਰਲ ਹੋ ਰਹੀ ਹੈ, ਸੀਸੀਟੀਵੀ ਦੀ ਫੋਟੋਜ਼ ਆਈ ਹੈ, ਤਾਂ ਕੀ ਕਹਿਣਾ ਹੈ? ਤੁਹਾਡੇ ਘਰ ਦੇ ਬਾਹਰ ਅੱਜ ਹਮਲਾ ਹੋਇਆ ਹੈ, ਕੀ ਕਹਿਣਾ ਚਾਹੋਗੇ?
ਪਤਾ ਨਹੀਂ ਜੀ ਕੌਣ ਇਹ ਸ਼ਰਾਰਤੀ ਅਨਸਰ ਸੀਗੇ। ਮੈਂ ਤਾਂ ਹੁਣ ਸ਼ਾਮ ਨੂੰ ਜਦੋਂ 6 ਵਜੇ ਘਰੇ ਆਇਆ ਤਾਂ ਮੈਨੂੰ ਉਦੋਂ ਪਤਾ ਲੱਗਿਆ ਵੀ ਐਦਾਂ ਕਰਕੇ ਵੀ ਆਹ ਗੱਲ ਹੋਈ ਆ, ਕਿਉਂਕਿ ਕਿਸੇ ਨੂੰ ਪਤਾ ਨਹੀਂ ਸੀ, ਦੁਪਹਿਰ ਦਾ ਟਾਈਮ ਸੀ ਔਰ ਸਾਨੂੰ ਵੀ ਘਰੇ ਅੰਦਰ ਬੈਠਿਆਂ ਬੱਚਿਆਂ ਨੂੰ ਵੀ ਨਹੀਂ ਪਤਾ ਲੱਗਿਆ ਕਿ ਬਾਹਰ ਗੇਟ ਤੇ ਕੋਈ ਹਮਲਾ ਹੋ ਗਿਆ। ਇਹ ਤਾਂ ਸਾਨੂੰ ਜਦੋਂ ਸੀਸੀਟੀਵੀ ਫੁਟੇਜ ਦੇਖਿਆ ਕਿਸੇ ਨੇ, ਉਹਨਾਂ ਨੇ ਦੇਖਿਆ ਵੀ ਤੁਹਾਡੇ ਘਰ ਦੇ ਉੱਤੇ ਕੋਈ ਤਲਵਾਰਾਂ ਮਾਰ ਰਿਹਾ ਹੈ। ਉਹਨੇ ਸਾਨੂੰ ਦੱਸਿਆ, ਫਿਰ ਮੈਨੂੰ ਪਤਾ ਲੱਗਿਆ। ਫਿਰ ਅਸੀਂ ਸੀਸੀਟੀਵੀ ਫੁਟੇਜ ਸਾਰੇ ਉੱਥੋਂ ਕਢਾਏ ਨੇ ਤੇ ਪਤਾ ਲੱਗਿਆ ਕਿ ਸਾਡੇ ਘਰ ਦੇ ਉੱਤੇ ਇਹ ਅਟੈਕ ਕੀਤਾ ਗਿਆ। ਚਾਰ ਸ਼ਰਾਰਤੀ ਅਨਸਰ ਨੇ। ਉਹਨਾਂ ਦਾ ਮਕਸਦ ਕੀ ਸੀਗਾ? ਕਿਸੇ ਤੇ ਹਮਲਾ ਕਰਨਾ ਚਾਹੁੰਦੇ ਸੀ ਜਾਂ ਫਿਰ ਉਹ ਕੋਈ ਵੈਸੀ ਹੁੱਲੜਬਾਜ਼ ਸੀਗੇ ਜਾਂ ਡਰਾਉਣਾ ਧਮਕਾਉਣਾ ਚਾਹੁੰਦੇ ਸੀਗੇ, ਇਹਦੇ ਬਾਰੇ ਕੋਈ ਨੌਲੇਜ ਨਹੀਂ। ਇਹ ਹੁਣ ਐਸਐਚਓ ਸਾਹਿਬ ਨੂੰ ਮੈਂ ਵੀਡੀਓਜ਼ ਭੇਜੀਆਂ ਨੇ, ਡਿਪਟੀ ਸਾਹਿਬ ਨੂੰ ਵੀ ਵੀਡੀਓਜ਼ ਭੇਜੀਆਂ ਨੇ। ਇਨਵੈਸਟੀਗੇਸ਼ਨ ਕਰਾਉਣਾ ਕਿ ਕੀ ਮੈਟਰ ਹੈ, ਕਿ ਕੌਣ ਇਹ ਬੰਦੇ ਨੇ, ਕਿਉਂ, ਕਿਸ ਕਿਹੜੇ ਮਕਸਦ ਨਾਲ ਇੱਥੇ ਆਏ ਨੇ, ਉਹ ਕਿਹਦੇ ਕਿਸੇ ਦੇ ਭੇਜੇ ਹੋਏ ਨੇ ਜਾਂ ਕੋਈ ਵੈਸੀ ਸ਼ਰਾਰਤੀ ਨੇ, ਇਹਦਾ ਇਹ
ਹੈ ਤਾਂ ਵੈਸੇ ਇਹ ਖਤਰੇ ਵਾਲਾ ਹੀ ਕੰਮ ਹੈ ਨਾ। ਦੇਖੋ, ਮੁਹੱਲੇ ਦੇ ਵਿੱਚ ਸਰੇਆਮ ਨੰਗੀਆਂ ਕਿਰਪਾਨਾਂ ਲੈ ਕੇ ਫਿਰਦੇ ਨੇ, ਕੱਲ ਨੂੰ ਕੋਈ ਬਜ਼ੁਰਗ ਨੂੰ ਲੁੱਟ ਸਕਦੇ ਆ ਜਾਂ ਬੱਚਿਆਂ ਨੂੰ। ਜਿਵੇਂ
ਸਾਡੇ ਇੱਥੇ ਬਜ਼ੁਰਗ ਮਾਤਾ ਜੀ ਸੀਗੇ, ਉਹਨਾਂ ਨੇ ਮੈਨੂੰ ਦੱਸਿਆ, ਉਹ ਕਹਿੰਦੇ ਉਹਨਾਂ ਕੋਲ ਇੱਕ ਵੱਡੀ ਤਲਵਾਰ ਸੀ ਤੇ ਚਾਰ ਪੰਜ ਛੋਟੀਆਂ ਤਲਵਾਰਾਂ ਸੀਗੀਆਂ। ਚਾਰ ਪੰਜ ਛੋਟੀਆਂ ਕਿਰਚਾਂ ਟਾਈਪ ਹੁੰਦੀਆਂ ਨੇਗੀਆਂ, ਉਹ ਸੀਗੀਆਂ।
ਅੱਛਾ ਜੀ।
ਤੇ ਮੇਬੀ ਜੇਕਰ ਗੇਟ ਗੂਟ ਕੋਈ ਖੁੱਲਾ ਹੁੰਦਾ, ਸ਼ਾਇਦ ਉਹ ਘਰ ਦੇ ਅੰਦਰ ਵੜਦੇ, ਘਰ ਦੇ ਉੱਤੇ ਬੱਚਿਆਂ ਤੇ ਹਮਲਾ ਕਰ ਸਕਦੇ ਸੀਗੇ, ਕਿਉਂਕਿ ਮੈਂ ਉਸ ਟਾਈਮ ਘਰ ਹੈ ਨਹੀਂ ਸੀ। ਤੇ ਪ੍ਰਮਾਤਮਾ ਜਾਣਦਾ ਕਿ ਉਹਦਾ ਮਕਸਦ ਕੀ ਸੀ।
ਇਹ ਤਾਂ ਤੁਸੀਂ ਸ਼ਹਿਰੀ ਪ੍ਰਧਾਨ ਹੋ, ਤੁਹਾਡੀ ਸਰਕਾਰ ਹੈ ਆਮ ਆਦਮੀ ਪਾਰਟੀ ਦੇ, ਤੁਸੀਂ ਮੌਜੂਦਾ ਪ੍ਰਧਾਨ ਹੋ, ਫਿਰ ਵੀ ਇਹ ਤੁਹਾਡੇ ਘਰ ਇਹ ਸ਼ਰਾਰਤ ਹੋਈ ਹੈ।
ਜੀ। ਦੇਖੋ, ਹੁਣ ਪਤਾ ਕਰਨਾ ਪਏਗਾ ਜੀ, ਇਨਵੈਸਟੀਗੇਸ਼ਨ ਦਾ ਪਾਰਟ ਹੈ ਇਹ, ਐਸਐਚਓ ਸਾਹਿਬ ਨੂੰ ਦੱਸਿਆ ਮੈਂ।
ਹਾਂ ਹਾਂ, ਆਮ ਬੰਦੇ ਦਾ ਫਿਰ ਕੀ ਬਣੂਗਾ ਜੀ, ਜੇ ਸਰਕਾਰ ਦੇ ਬੰਦੇ ਦੇ ਨਾਲ ਹੀ ਇਹ ਹੋ ਸਕਦਾ?
ਦੇਖੋ, ਕਰਦੇ ਆ ਜੀ ਪਤਾ ਇਸ ਚੀਜ਼ ਦਾ, ਕੌਣ ਸੀਗੇ, ਕਿਸ ਮਕਸਦ ਨਾਲ ਆਏ ਨੇ, ਕੌਣ, ਕੋਈ ਸਿਆਸੀ ਮਕਸਦ ਹੈ, ਕੋਈ ਲੁੱਟਣ ਦਾ ਮਕਸਦ ਸੀ ਜਾਂ ਫਿਰ ਕਿਸੇ ਤਰ੍ਹਾਂ ਦਾ ਕੋਈ ਹੁੱਲੜਬਾਜ਼ੀ ਸੀ।
ਜੀ
ਮਨ ਦੇ ਵਿੱਚ ਕਈ ਵਾਰ ਆਉਂਦਾ ਨਾ, ਨਸ਼ਾ ਕਰਕੇ ਵੈਸੇ ਹੀ ਬੰਦਾ ਹੁੱਲੜਬਾਜ਼ਾ ਬਣ ਜਾਂਦਾ, ਕਿ ਉਹ ਮਕਸਦ ਸੀਗਾ।
ਜੀ। ਕਿ ਕਿਹੜੇ ਗੇਟਾਂ 'ਤੇ ਮਾਰੀ ਹੈ ਮਾੜਾ ਜਿਹਾ?
ਇੱਕ ਤਾਂ ਮੇਰੇ ਇਹ ਗੇਟ ਤੇ ਹਮਲਾ ਹੋਇਆ ਜੀ, ਇਹਦੇ ਚਾਰ ਪੰਜ ਤਲਵਾਰਾਂ, ਹਾਂ, ਚਾਰ ਪੰਜ ਇੱਥੇ ਮਾਰੀਆਂ ਨੇ ਜੀ, ਫਿਰ ਇੱਕ ਆਹ ਲੱਕੜ ਦਾ ਦਰਵਾਜ਼ਾ ਇਹ ਤੇ ਮਾਰੀਆਂ ਨੇ, ਫਿਰ ਅੱਗੇ ਮਾਰੀਆਂ ਨੇ ਜੀ।
ਹਾਂ, ਇਹ ਤਾਂ ਚਲੋ ਲੋਹੇ ਦਾ ਗੇਟ ਹੈ ਵੀ। ਜੀ। ਅੱਛਾ ਜੀ।
ਹਾਂ,
ਹੁਣ ਪ੍ਰਸ਼ਾਸਨ ਨੂੰ ਕੀ ਅਪੀਲ ਕਰੋਗੇ?
ਅਪੀਲ ਹੈ ਕਿ ਇਨਵੈਸਟੀਗੇਸ਼ਨ ਕਰੋ ਜੀ, ਕਿਸ ਤਰ੍ਹਾਂ ਦਾ ਕੌਣ ਪਰਸਨ ਸੀਗੇ ਇਹ, ਕਿਉਂ ਆਏ ਨੇ, ਉਹ ਕਿਉਂ ਮਾਰਿਆ ਤੇ ਉਹਨਾਂ ਦਾ ਮਕਸਦ ਕੀ ਸੀਗਾ, ਮੈਨੂੰ ਹਿੱਟ ਕਰਨਾ ਸੀ ਜਾਂ ਫਿਰ ਮੈਨੂੰ ਡਰਾਉਣਾ ਧਮਕਾਉਣਾ ਸੀਗਾ, ਕਿਸ ਤਰ੍ਹਾਂ ਦਾ ਉਹਨਾਂ ਦਾ ਮਕਸਦ ਸੀਗਾ।
ਜੀ। ਹੂੰ ਹੂੰ। ਇਹ ਤਾਂ ਹੁਣ ਜਾਂਚ ਤੋਂ ਪਤਾ ਲੱਗੂ ਜੇ ਪੁਲਿਸ।
ਪਰ ਅਗਰ ਕੋਈ ਕਿਸੇ ਨੂੰ ਲੱਗਦਾ ਕਿ ਮੈਂ ਕੋਈ ਗਲਤ ਕਰਦਾ ਹੈ ਨਾ, ਜਾਂ ਮੈਨੂੰ ਕਿਸੇ ਤਰ੍ਹਾਂ ਦਾ ਕੋਈ ਉਹ ਹੈ, ਪਰ ਮੈਂ ਡਰਨ ਵਾਲਾ ਨਹੀਂ।
ਹੂੰ ਹੂੰ ਹੂੰ।
ਮੈਂ ਆਮ ਆਦਮੀ ਪਾਰਟੀ ਦਾ ਸੱਚਾ ਸਿਪਾਹੀ ਹਾਂ ਔਰ ਲੜਦਾ ਰਹੂੰਗਾ ਜਦ ਤੱਕ ਆਮ ਆਦਮੀ ਪਾਰਟੀ ਹੈ, ਸੰਦੀਪ ਸ਼ਰਮਾ ਹੈ।
ਜੀ।
ਮੈਂ ਹਮੇਸ਼ਾ ਪਾਰਟੀ ਦੇ ਨਾਲ ਉਹਨਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਕਰੂੰਗਾ ਤੇ ਪਾਰਟੀ ਦੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਚੱਲੂੰਗਾ। ਅਗਰ ਕੋਈ ਵਿਰੋਧੀ ਪਾਰਟੀ ਇਹ ਮਕਸਦ 'ਚ ਆਉਣਾ ਚਾਹੁੰਦੀ ਹੈ ਤਾਂ ਮੈਨੂੰ ਜਿੰਨਾ ਮਰਜ਼ੀ ਡਰਾ ਧਮਕਾ ਲਓ, ਮੈਂ ਡਰਨ ਵਾਲਾ ਨਹੀਂ।
ਹੂੰ। ਜੀ, thank you.